ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਫੇਰ ਪਹੁੰਚੇ ਹੋਏ ਆ ਸਮਰਾਲੇ, ਤੇ ਬਾਈ ਕੋਲ ਟਰੈਕਟਰ ਨਵੇਂ ਆ ਗਏ ਬਾਈ। ਹੋਰ ਥੋੜੇ ਦਿਨ ਪਹਿਲਾਂ, ਹਫਤਾ ਦਸ ਦਿਨ ਹੋ ਗਏ ਪਹਿਲਾਂ ਵੀਡੀਓ ਬਣਾ ਕੇ ਗਏ ਤੇ ਉਹਦੇ ਵਿੱਚੋਂ ਬਹੁਤ ਟਰੈਕਟਰ ਵਿਕ ਲਏ ਜੀ। ਤੇ ਅੱਜ ਜਿਹੜੇ ਨਵੇਂ ਆਏ ਆ ਟਰੈਕਟਰ ਆਪਾਂ ਤੁਹਾਨੂੰ ਸਾਰੇ ਦਿਖਾਉਣੇ ਆ। ਪਹਿਲਾਂ ਬਾਈ ਨਾਲ ਮਿਲਾਉਂਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਤੇ ਬਾਈ ਪੂਰੀ ਚੜ੍ਹਾਈ ਹੋਈ YouTube ਤੇ ਤੇਰੀ, Facebook ਤੇ।
ਚਲੋ ਵੀਰੇ, ਵੀਰਿਆਂ ਨਾਲੇ ਆ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਬਈ ਅੱਜ ਆਪਾਂ ਨੇ ਆਹ ਚਾਰੇ ਟਰੈਕਟਰ ਦਿਖਾਉਣੇ ਜੀ। ਮੈਸੀ ਬਾਰੇ ਦੇ ਦਿਓ ਪਹਿਲਾਂ ਜਾਣਕਾਰੀ। ਅੱਗੇ ਨੂੰ ਆ ਜਾ ਬਾਈ ਮਾੜਾ ਜਿਹਾ।
ਵੀਰੇ ਜੀ, ਮੈਸੀ ਦੋ ਸੌ ਇਕਤਾਲੀ ਦੋ ਹਜ਼ਾਰ ਸੋਲਾਂ ਮਾਡਲ ਆ।
ਸੋਲਾਂ ਮਾਡਲ ਹੈ।
ਕੰਡੀਸ਼ਨ ਟਰੈਕਟਰ ਦੀ ਦੋ ਹਜ਼ਾਰ ਤੇਈ ਮਾਡਲ ਵਰਗੀ ਪਈ ਆ ਜੱਗੂ ਬਾਈ।
ਠੀਕ ਹੈ ਜੀ, ਬਿਲਕੁਲ ਬਾਈ ਸਾਫ ਆ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਟੈਟੂ ਨਾਲ ਦੇ ਆ ਬਾਈ?
ਟਾਇਰ ਵੀਰੇ ਨਾਲ ਦੇ ਆ ਟਰੈਕਟਰ ਦੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ। ਦੇਖੋ ਵੀਰੇ, ਕੰਡੀਸ਼ਨ ਦੇਖੋ।
ਓਕੇ, ਬਿਲਕੁਲ ਬਿਲਕੁਲ ਸਾਫ ਹੈ ਟਰੈਕਟਰ। ਮਗਰਾੜ ਦਿਖਾ ਦੇ ਵੀਰੇ। ਬਿਲਕੁਲ ਨਵਾਂ ਟਰੈਕਟਰ ਆ ਬਾਈ ਜਮਾਂ ਹੀ। ਟਰੈਕਟਰ ਹੈ ਵੀ ਓਰੀਜਨਲ ਆ ਬਾਈ ਸਾਰਾ ਹੀ, ਓਰੀਜਨਲ ਆ ਬਾਈ।
ਸਾਰਾ ਰਹਿਣਾ ਟਰੈਕਟਰ ਆ ਵੀਰੇ। ਵੀਰੇ ਬਹੁਤ ਸਾਂਭਿਆ ਵੀਰ ਨੇ ਟਰੈਕਟਰ ਯਾਰ, ਜਿਹਤੋਂ ਆਪਾਂ ਲੈ ਕੇ ਆਏ ਆ।
ਬਿਲਕੁਲ ਜੀ,
ਕੋਈ ਕੋਈ ਉਹ ਕਰਮ ਵਾਲਾ ਮਿਲਦਾ ਇਹਨਾਂ ਸਾਂਭਣ ਵਾਲਾ।
ਸਹੀ ਗੱਲ ਆ ਬਾਈ। ਮੈਸੀ ਬਹੁਤ ਘੱਟ ਮਿਲਦਾ ਬਾਈ। ਮੈਸੀ ਟਰੈਕਟਰ ਬਾਈ ਮਿਲਦਾ ਵੀ ਘੱਟ ਆ ਮਾਰਕੀਟ 'ਚ, ਹੈ ਨਹੀਂ ਐਡਾ ਟਰੈਕਟਰ।
ਹਾਂਜੀ ਹਾਂਜੀ ਵੀਰੇ, ਮਿਲਦਾ ਵੀ ਘੱਟ ਆ ਵੀਰੇ, ਸਹੀ ਗੱਲ ਆ।
ਹਾਂ, ਆਦੇ ਵੀਰੇ ਇੱਧਰ ਨੂੰ ਦਿਖਾ ਦੇ ਮਾੜਾ ਜਿਹਾ। ਕੈਮਰਾਮੈਨ ਬਾਈ ਥੋੜਾ ਜਿਹਾ ਸਾਡਾ ਅਣਜਾਣ ਆ, ਫੜ ਫੜ ਕੇ ਲੱਗੇ ਹੋਏ ਵੀਡੀਓ ਬਣਾਉਣ। ਇੱਧਰ ਨੂੰ ਆ ਜਾ।
ਚੱਲ ਪੈਣਾ ਵੀਰੇ, ਕੋਈ ਗੱਲ ਨਹੀਂ।
ਠੀਕ ਹੈ ਗੱਲ ਬਾਈ।
ਹਾਂਜੀ ਹਾਂਜੀ।
ਇੱਧਰੋਂ ਦਿਖਾ ਦੇ ਵੀਰੇ ਸਾਰਾ, ਦੇਖ ਲਓ ਬਾਈ ਪੈਦਾਨਾਂ ਦਾ ਰੰਗ, ਬ੍ਰੇਕ ਬ੍ਰੇਕ ਪੈਡਲਾਂ ਦਾ ਖੁੱਲਿਆ ਖਾਲਿਆ ਕੁਛ ਨਹੀਂ ਬਾਈ, ਗੇਅਰ ਟਾਪਾ ਸਾਰਾ ਸੀਲ ਦਾ ਟਰੈਕਟਰ।
ਜੱਗੂ ਬਾਈ, ਹੋਰ ਤਾਂ ਹੋਰ, ਟਰੈਕਟਰ ਦੇ ਮੂਹਰਲੇ ਹਿੱਸੇ ਤੋਂ ਨਹੀਂ ਲੋਕ ਰੰਗ ਉਤਰ ਜਾਂਦਾ।
ਹਾਂਜੀ
ਦੇਖੋ ਦੇਖੋ, ਮੂਹਰਲੇ ਹਿੱਸੇ ਦੇ ਵੀ ਰੰਗ ਉਦਾਂ ਦਾ ਹੀ ਪਿਆ, ਕੋਈ ਐਂਡ ਉਂਡ ਕੁਝ ਨਹੀਂ ਖੁੱਲਿਆ ਟਰੈਕਟਰ ਦਾ।
ਹਾਂਜੀ ਹਾਂਜੀ, ਪੂਰਾ ਪਿਆ ਜੀ ਵਧੀਆ। ਹਾਂ, ਨਹੀਂ ਨਹੀਂ ਖੁੱਲਿਆ, ਸਹੀ ਗੱਲ।
ਜਮਾ ਸ਼ੀਲਡ ਹੈ, ਕਲੱਚ ਕਲੁੱਚ ਜਮਾ ਸ਼ੀਲਡ ਹੈ ਵੀਰੇ ਟਰੈਕਟਰ ਦਾ।
ਠੀਕ, ਬਿਲਕੁਲ ਜੀ। ਇਹਦਾ ਮੁੱਲ ਦੱਸ ਦਿਓ ਬਾਈ ਹੁਣ ਜਾਇਜ਼ ਆ ਕਿੰਨਾ?
ਮੁੱਲ ਹੈਗਾ ਵੀਰੇ ਇਹਦਾ ਚਾਰ ਲੱਖ ਤੀਹ ਹਜ਼ਾਰ।
ਚਾਰ ਲੱਖ ਤੀਹ ਹਜ਼ਾਰ, ਸੋਲਾਂ ਮਾਡਲ।
ਤੀਹ ਹਜ਼ਾਰ, ਸੋਲਾਂ ਮਾਡਲ। ਹਾਂਜੀ
ਬਾਈ ਮੇਰੇ ਹਿਸਾਬ ਨਾਲ ਤਾਂ ਰੇਟ ਬਾਈ ਨੇ ਪਹਿਲਾਂ ਹੀ ਜਾਇਜ਼ ਮੰਗਿਆ, ਬਾਕੀ ਇਹਦੇ ਵਿੱਚੋਂ ਵੀ ਬਾਈ ਬਾਈ ਹੋ ਜੂ ਮੌਕੇ ਮੌਕੇ ਤੇ ਕਿੰਨਾ ਕੁ ਫਰਕ ਨਿਕਲਿਆ ਬਾਈ, ਇਹ ਵੀ ਦੱਸ ਦਿਓ ਵੀ ਕਿੰਨਾ ਕੁ ਹੋ ਜਾਂਦਾ ਮਾੜਾ ਮੋਟਾ ਫਿਰ ਵੀ।
ਹਾਂਜੀ ਹਾਂਜੀ ਵੀਰੇ, ਮੌਕੇ ਤੇ ਵੀਰੇ ਥੋੜਾ ਬਹੁਤਾ ਹੀ ਨਿਕਲੂਗਾ, ਕਿਉਂਕਿ ਆਪਾਂ ਸਾਢੇ ਚਾਰ ਨਹੀਂ ਨਾ ਮੰਗਿਆ।
ਠੀਕ ਆ, ਠੀਕ ਆ ਜੀ, ਬਿਲਕੁਲ
ਹਾਂਜੀ ਹਾਂਜੀ, ਕਰ ਦਾਂਗੇ ਮਾਣ ਤਾਣ, ਜਿਹੜਾ ਮੇਰੇ ਵੀਰ ਦੀ ਵੀਡੀਓ ਦੇਖ ਕੇ ਆਊਗਾ ਉਹਦਾ ਵੱਧ ਮਾਣ ਕੀਤਾ ਜਾਊਗਾ।
ਬਿਲਕੁਲ ਬਾਈ, ਠੀਕ ਆ।
ਹਾਂਜੀ ਹਾਂਜੀ।
ਤੇ ਅਗਲਾ ਦਿਖਾ ਦੇ ਬਾਈ ਸੱਤ ਸੌ ਪੰਜਾਹ ਆਰ ਐਕਸ, ਇਹ ਵੀ ਬਾਈ ਸ਼ੋਰੂਮ ਕੰਡੀਸ਼ਨ ਹੈ ਟਰੈਕਟਰ। ਤੇ ਮੈਂ ਤਾਂ ਕਈ ਵਾਰ ਬਾਈ ਨੂੰ ਐਂ ਪੁੱਛਦਾ ਹੁੰਦਾ ਵੀ ਬਾਈ ਅਸੀਂ ਰੋਪੜ ਕੰਮ ਕਰਦੇ, ਵੀ ਤੈਨੂੰ ਇੰਨੇ ਟਰੈਕਟਰ ਕਿੱਥੋਂ ਮਿਲਦੇ ਮਾਰਕੀਟ ਚੋਂ? ਹੈ ਬਾਈ। ਬਾਈ ਇਹਦੇ ਬਾਰੇ ਦਿਓ ਜਾਣਕਾਰੀ, ਮਾਡਲ ਮੂਡਲ ਕਿਹੜਾ ਜੀ?
ਇਹ ਵੀਰੇ ਦੋ ਹਜ਼ਾਰ ਬਾਈ ਮਾਡਲ ਆ, ਹਾਈ ਲੋ ਗੇਅਰ ਵਾਲਾ।
ਬਾਈ ਮਾਡਲ ਹੈ, ਠੀਕ ਹੈ ਜੀ। ਠੀਕ ਹੈ ਜੀ, ਲੋ ਹਾਈ ਚ, ਠੀਕ ਹੈ ਜੀ।
ਹਾਂਜੀ ਹਾਂਜੀ। ਪੰਜ ਸੌ ਘੰਟਾ ਟਰੈਕਟਰ ਚੱਲਿਆ ਵੀਰੇ ਆ, ਰੇਨਲ ਰੇਨਲ ਚੱਲਿਆ ਵੀਰੇ, ਕੰਪਨੀ ਰਿਕਾਰਡ ਤੇ ਆ ਵੀਰੇ।
ਇੰਨੇ ਹੀ ਚੱਲਿਆ ਬਾਈ, ਪੰਜ ਸੌ ਕੁਛ ਚੱਲਿਆ ਜੀ। ਹਾਂ, ਠੀਕ ਹੈ ਜੀ, ਇੰਨਾ ਕੁ ਚੱਲਿਆ ਜੀ, ਠੀਕ ਹੈ ਜੀ,
ਹਾਂਜੀ ਹਾਂਜੀ
ਓਕੇ ਜੀ। ਟਾਇਰ ਬਾਈ ਤਕਰੀਬਨ ਨੱਬੇ ਪੈਸੇ ਹੀ ਖੜੇ ਆ ਨਾਲ ਦੇ, ਪੂਰਾ ਸਾਫ ਟਰੈਕਟਰ ਆ।
ਹਾਂਜੀ ਹਾਂਜੀ ਵੀਰੇ,
ਇਹ ਵੀ ਦਸ ਨੰਬਰ ਆ ਲੁਧਿਆਣੇ ਦਾ, ਬਾਈ ਮਾਡਲ ਹੈ।
ਫਸਟ ਪਾਰਟੀ ਹੈ ਵੀਰੇ।
ਹਾਂ, ਇੱਧਰ ਨੂੰ ਆ ਜਾ ਵੀਰੇ, ਆ ਦਿਖਾ ਦੇ ਸਾਰਾ। ਇਹਦੇ ਵੀ ਦਿਖਾ ਬਾਈ, ਆਹ ਪਾਇਦਾਨ ਦੇਖ, ਦਿਖਾ ਵੀਰ ਹੁਣ ਕਿੱਦਾਂ।
ਪਿੱਛੋਂ ਵੀ ਦਿਖਾ ਦੇ ਵੀਰ ਬਣ ਕੇ। ਤੇ ਕੀ ਇਹਦਾ ਬਾਈ ਰੇਟ ਕਿੰਨਾ ਜੀ?
ਵੀਰ ਜੀ, ਦੋ ਹਜ਼ਾਰ ਬਾਈ ਮਾਡਲ ਆ।
ਠੀਕ ਹੈ ਜੀ।
ਡਿਮਾਂਡ ਹੈਗੀ ਇਹਦੀ ਪੰਜ ਲੱਖ ਨੱਬੇ ਹਜ਼ਾਰ ਦੀ,
ਪੰਜ ਨੱਬੇ, ਠੀਕ ਹੈ ਜੀ।
ਤੇ ਬਾਕੀ ਮੌਕੇ ਤੇ ਮਾਨਤਾਨ ਵੀਰੇ ਕਰ ਦਾਂਗੇ ਵਧੀਆ ਆਪਾਂ।
ਠੀਕ ਹੈ ਜੀ।
ਹਾਂਜੀ
ਪੰਜ ਨੱਬੇ ਬਾਈ ਨੇ ਮੁੱਲ ਦੱਸਿਆ, ਬਾਕੀ ਮੌਕੇ ਤੇ ਬਾਈ ਪੂਰਾ ਵਧੀਆ ਮਾਨਦਾਨ ਹੋ ਜਾਊਗਾ ਜੀ।
ਹਾਂਜੀ
ਤੇ ਜੇ ਕਿਸੇ ਵੀਰਾਂ ਕੋਲ ਕਈ ਕੋਈ ਵਿੱਚ ਪੁਰਾਣੇ ਟਰੈਕਟਰ ਹੁੰਦੇ ਨੇ, ਉਹ ਵੀ ਐਡਜਸਟ ਹੋਣੇ, ਉਹ ਵੀ ਬਾਈ ਹੋ ਜਾਣਗੇ, ਠੀਕ ਹੈ ਜੀ।
ਹਾਂਜੀ।
ਉਹ ਟਰੈਕਟਰ ਬਾਈ ਜਿਵੇਂ ਜਿੱਦਾਂ ਦਾ ਰੇਟ ਆ ਮਾਰਕੀਟ ਦਾ, ਉਹਦੇ ਹਿਸਾਬ ਨਾਲ, ਹਨਾ ਜੀ?
ਮਾਰਕੀਟ ਤੇ, ਹਾਂਜੀ, ਉਹ ਰੇਟ ਤੇ ਕੱਟਾਂਗੇ ਵੀਰੇ, ਮਾਰਕੀਟ ਰੇਟ ਤੇ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਇੱਧਰ ਆ ਜਾ ਵੀਰੇ, ਆ ਦਿਖਾ ਦੇ ਪੰਜ ਸੌ ਪਚਾਸੀ ਫੋਰ ਵੀਲ ਦੇ ਵਿੱਚ ਆਹ ਤਾਂ ਟਰੈਕਟਰ।
ਬਾਈ ਦੇਖੋ, ਸਟਿੱਕਰ ਟੋਕਰ ਉਦਾਂ ਹੀ ਪਏ ਨੇ ਬਾਈ ਜੀ। ਆ ਦੇਖੋ,
ਬਿਲਕੁਲ ਜੀ,
ਗੁੱਲੀਆਂ ਗਾਲੀਆਂ ਚਮਕ ਉੱਕਣੇ ਪਈ ਆ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ।
ਸਾਫ ਹੈ ਬਾਈ ਟਰੈਕਟਰ ਵਾਕਈ ਜੀ।
ਹਾਂਜੀ।
ਜਿਹੜਾ ਟਰੈਕਟਰ ਵਧੀਆ ਬਾਈ ਉਹਨੂੰ ਵਧੀਆ ਹੀ ਕਹੂੰਗੇ, ਜੇ ਕੋਈ ਗੱਲਬਾਤ ਹੋਈ ਤਾਂ ਆਪਾਂ ਤੁਹਾਨੂੰ ਦੱਸਾਂਗੇ ਟਰੈਕਟਰ ਬਾਰੇ, ਠੀਕ ਹੈ ਜੀ। ਅੱਗੇ ਪੰਜ ਸੌ ਪਚਾਸੀ ਦਾ ਟਰੈਕਟਰ ਬਾਈ ਮੈਂ ਕਹਿੰਦਾ ਆਈ ਹੈ ਬਾਈ ਕੋਲ, ਜੇ ਧੋਤਾ ਵੀ ਨਹੀਂ ਹੈਗਾ ਟਰੈਕਟਰ ਹੈ ਬਾਈ, ਆਂਦਾ ਹੀ ਆ ਬਾਈ ਟਰੈਕਟਰ ਜੀ।
ਇਹ ਵੀਰੇ ਹੁਣੇ ਲੈ ਕੇ ਆਂਦਾ ਹਲੇ।
ਠੀਕ ਹੈ, ਠੀਕ।
ਹਾਂਜੀ ਹਾਂਜੀ, ਲੈ ਕੇ ਆਂਦਾ ਵੀਰੇ।
ਟਾਇਰ ਨੱਬੇ ਪੈਸੇ ਹੀ ਖੜੇ ਨਾਲ। ਇਹ ਮਾਡਲ ਬਾਈ
ਇਹ ਮਾਡਲ ਵੀਰੇ ਦੋ ਹਜ਼ਾਰ ਤੇਈ ਆ।
ਤੇਈ ਮਾਡਲ ਹੈ ਜੀ। ਦਿਖਾ ਬਾਈ ਟਰੈਕਟਰ।
ਹਾਂਜੀ, ਫੋਰ ਬਾਈ ਫੋਰ ਆ।
ਬਿਲਕੁਲ ਜੀ।
ਹਾਂਜੀ।
ਇਹ ਵੀ ਟਰੈਕਟਰ ਘੱਟੇ ਚੱਲਿਆ ਲੱਗਦਾ ਬਾਈ, ਪੰਜ ਸੌ ਘੰਟੇ ਚੱਲਿਆ ਵਾ।
ਇਹ ਵੀ ਵੀਰੇ ਪੰਜ ਸੌ ਘੰਟੇ ਹੀ ਆ, ਪੰਜ ਸੌ ਬਾਹਠ ਪੁਆਇੰਟ ਅਠਾਹਠ ਇੱਥੇ ਘੰਟੇ ਆ।
ਠੀਕ ਹੈ, ਠੀਕ ਹੈ ਜੀ।
ਹਾਂ
ਲੱਕੀ ਬਾਈ ਇਹਦੇ ਬਾਰੇ ਦੱਸ ਦਿਓ ਰੇਟ ਵਗੈਰਾ ਇਹਦਾ ਕਿੰਨਾ ਜੀ?
ਵੀਰੇ, ਦੋ ਹਜ਼ਾਰ ਤੇਈ ਮਾਡਲ ਆ ਇਹ, ਫੋਰ ਬਾਈ ਫੋਰ ਆ ਜੀ, ਪੰਜ ਸੌ ਬਾਹਠ ਪੁਆਇੰਟ ਅਠਾਹਠ ਘੰਟੇ ਚੱਲੇ ਵੀਰੇ ਸਾਰੇ ਹੀ ਇਹ।
ਠੀਕ ਹੈ ਜੀ। ਓਕੇ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ ਜੀ। ਮੁੱਲ ਇਹਦਾ ਜੀ?
ਇਹਦੀ ਡਿਮਾਂਡ ਹੈਗੀ ਵੀਰੇ ਸੱਤ ਲੱਖ ਪੈਂਤੀ ਹਜ਼ਾਰ ਦੀ।
ਸੱਤ ਪੈਂਤੀ, ਸੱਤ ਪੈਂਤੀ ਮੁੱਲ ਆ ਬਾਈ, ਦੋ ਹਜ਼ਾਰ ਤੇਈ ਮਾਡਲ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਜਿਹਨੇ ਵੀ ਲੈਣਾ ਬਾਈ ਆ ਕੇ ਬਾਈ ਦੇ ਸ਼ੋਰੂਮ ਤੇ ਖੜਾ ਕੇ ਦੇਖ ਲਿਓ। ਲਾਤਾ। ਲੋ ਜੀ, ਉਹਦੇ ਬਾਅਦ ਬਾਈ ਜੌਂਡੀਅਰ ਆ ਗਿਆ ਜੀ ਪੰਜਾਹ ਭਜਾਈ, ਰੇਡੀਅਲ ਟਾਇਰ ਪਏ ਹੋਏ, ਮੁਰਲੇ ਵੀ ਟਾਇਰ ਬੜੇ ਪਏ ਹੋਏ ਨੌ ਸੋਲਾਂ ਦੇ ਬੀ ਕੇ ਟੀ ਦੇ, ਪਿਛਲੇ ਵੀ ਟਾਇਰ ਬੀ ਕੇ ਟੀ ਦੇ।
ਹੋਰ ਵੀਰੇ,
ਲੱਕੀ ਬਾਈ ਇਹਦੇ ਬਾਰੇ ਦੇ ਦਿਓ ਜਾਣਕਾਰੀ ਜੀ।
ਇਹ ਵੀਰ ਜੀ ਚੌਦਾਂ ਮਾਡਲ ਆ।
ਠੀਕ ਹੈ ਜੀ।
ਹਾਂਜੀ,
ਓਕੇ ਜੀ, ਚੌਦਾਂ ਮਾਡਲ ਹੈ, ਦਿਖਾ ਦਿਓ ਬਾਈ।
ਦੋ ਹਜ਼ਾਰ ਚੌਦਾਂ ਮਾਡਲ ਆ ਜੱਗੂ ਬਾਈ ਇਹ।
ਓਕੇ ਜੀ।
ਹਾਂਜੀ।
ਟਰੈਕਟਰ ਵਧੀਆ ਬਾਈ।
ਟਰੈਕਟਰ ਪੂਰਾ ਨਵਾਂ ਵੀਰੇ।
ਠੀਕ ਹੈ ਜੀ।
ਹਾਂਜੀ।
ਟਾਇਰ ਬਾਈ ਸਪੈਸ਼ਲ ਹਨਾ ਜੀ?
ਟਾਇਰ ਰੇਡੀਅਲ ਪਾਏ ਹੋਏ ਨੇ ਵੀਰੇ। ਹਾਂਜੀ ਹਾਂਜੀ।
ਠੀਕ ਆ। ਇਹ ਬਾਈ ਪੰਜਾਹ ਪੰਜਾਹ ਕਿੰਨੇ ਐਚ ਪੀ ਚ ਬਾਈ ਇਹ?
ਇਹ ਪੰਜਾਹ ਐਚ ਪੀ ਹੁੰਦਾ ਵੀਰੇ, ਪੰਜਾਹ ਐਚ ਪੀ ਹੁੰਦਾ ਵੀਰੇ।
ਅੱਛਾ, ਪੰਜਾਹ ਐਚ ਪੀ ਚ, ਠੀਕ ਹੈ।
ਹਾਂਜੀ।
ਟਾਇਰ ਨੂੰ ਸੋਲਾਂ ਦੀ ਆਉਣੇ ਬਾਈ?
ਟਾਇਰ ਸੋਲਾਂ ਦੇ ਵੀਰੇ।
ਸੋਲਾਂ ਦੇ ਆਉਣੇ, ਠੀਕ ਹੈ।
ਹਾਂਜੀ।
ਤਿੰਨ ਸਪੀਡ ਚ ਬਾਈ ਇਹ?
ਤਿੰਨ ਸਪੀਡ ਵੀਰੇ।
ਹਾਂ ਬਾਈ, ਤਿੰਨ ਸਪੀਡ ਦੇ ਵਿੱਚ ਆ, ਪੰਜਾਹ ਐਚ ਪੀ ਆ।
ਹਾਂਜੀ।
ਇਹਦਾ ਰੇਟ ਕਿੰਨਾ ਬਾਈ? ਇਹਦਾ ਰੇਟ ਜਾਇਜ਼ ਦੱਸਿਓ।
ਤੇ ਡਿਮਾਂਡ ਤਾਂ ਹੈਗੀ ਵੀਰੇ ਚਾਰ ਲੱਖ ਸੱਤਰ ਹਜ਼ਾਰ ਦੀ, ਬਾਕੀ ਮਾਨਤਾਨ ਕਰ ਦਾਂਗੇ ਵੀਰੇ ਵਧੀਆ।
ਠੀਕ ਹੈ ਜੀ। ਠੀਕ ਹੈ ਬਾਈ, ਚਾਰ ਸੱਤਰ ਮੁੱਲ ਹੈ, ਬਾਕੀ ਮੌਕੇ ਤੇ ਮਾਨਤਾਨ ਵਧੀਆ ਹੋ ਜਾਊਗਾ ਬਾਈ। ਟਾਇਰਾਂ ਦੀ ਹਾਈ ਲੋ ਮੀਡੀਅਮ ਆ ਜੀ।
ਹਾਈ ਲੋ ਮੀਡੀਅਮ ਆ ਜੀ। ਹਾਂਜੀ, ਮੂਹਰਲੇ ਟਾਇਰ ਚ ਵੱਡੇ ਪਾਏ ਹੋਏ ਨੇ ਵੀਰੇ।
ਠੀਕ ਹੈ ਜੀ।
ਹਾਂਜੀ
ਟਾਇਰਾਂ ਦੀ ਕੀਮਤ ਬਾਈ ਕਾਫੀ ਆ, ਟਾਇਰ ਰੇਡੀਅਲ ਹੈ ਵੀ ਮਹਿੰਗੇ ਆ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਾਈ ਤੁਹਾਨੂੰ ਆਪਾਂ ਚਾਰ ਟਰੈਕਟਰ ਦਿਖਾਏ ਵੀਰੇ, ਇੱਕ ਵਾਰ ਸਾਰੇ ਦੁਬਾਰਾ ਦਿਖਾ ਦੇ ਭਾਈ ਬਣ ਕੇ। ਬਾਕੀ ਟਰੈਕਟਰ ਦਾ ਤਕਰੀਬਨ ਹੋਰ ਵੀ ਬਾਈ ਕੋਲ ਸੱਠ ਸੱਤਰ ਟਰੈਕਟਰ ਹੁੰਦੇ ਨੇ ਤਕਰੀਬਨ। ਦਿਖਾ ਦੇ ਸਾਰੇ ਇੱਕ ਵਾਰ ਦੁਬਾਰਾ।
ਬਾਕੀ ਆਪਾਂ ਤੁਹਾਨੂੰ ਰੇਟ ਵਗੈਰਾ ਸਾਰਾ ਕੁਝ ਵੀਡੀਓ ਦੇ ਵਿੱਚ ਦੱਸਿਆ ਜੀ।
ਜੱਗੂ ਵੀਰਾ ਮਾਲਾਂ ਵਾਲਾ।
ਠੀਕ ਹੈ ਜੀ, ਕਿਸੇ ਨੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਟਰੈਕਟਰ ਵਧੀਆ ਲੱਗਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਜੀ।
ਹਾਂਜੀ, ਕਾਫੀ ਵੀਡੀਓ ਵੀਡੀਓ ਪਾਉਂਦਾ ਮੁੰਡਾ ਇਹ। ਟਰੈਕਟਰ
ਨੰਬਰ ਦਿਖਾ ਦੇ ਬਾਈ ਸਾਹਮਣੇ ਸਕਰੀਨ ਵਾਲੇ, ਇੱਧਰ ਦਿਖਾ, ਉਹ ਸਾਹਮਣੇ ਚੱਲਦੇ।
ਮਾਲਾਂ ਤੋਂ ਜੱਗੂ ਬਾਈ।
ਠੀਕ ਹੈ ਜੀ, ਆ ਨੰਬਰ ਬਾਈ ਦਾ ਅਠਾਨਵੇਂ ਇੱਕ ਸੌ ਇੱਕ ਸੌ ਤਰਵੰਜਾ ਚੌਂਹਠ ਜ਼ੀਰੋ ਇਕੱਤੀ।
ਇਹ ਬਾਈ ਟਰੈਕਟਰ ਲੈ ਕੇ ਆਇਆ ਤਾਂ ਆਪਾਂ ਸੋਨਾਲੀਕਾ ਦਵਾਇਆ ਨੇ। ਹਾਂਜੀ ਹਾਂਜੀ।
ਮੈਸੀ ਟਰੈਕਟਰ ਬਹੁਤ ਸੋਹਣਾ ਲੱਗਿਆ ਬਾਈ, ਸ਼ੋਰੂਮ ਕੰਡੀਸ਼ਨ ਦਾ ਹੀ ਟਰੈਕਟਰ ਹੈ ਮੈਸੀ ਤੇ ਆਹ, ਇਹ ਦੋਨੇ ਟਰੈਕਟਰ ਨਵੇਂ ਨੇ ਤਕਰੀਬਨ।
ਜੰਪਰ ਜਿਹਾ ਲਾਇਆ ਵਾ ਹੋਣਾ ਕਿਹੜਾ ਲਾਇਆ?
ਮੈਸੀ ਟਰੈਕਟਰ ਦਾ ਰੇਟ ਵੀ ਜਾਇਜ਼ ਆ ਬਾਈ। ਬਾਈ ਨੇ ਚਾਰ ਲੱਖ ਤੀਹ ਹਜ਼ਾਰ ਸ਼ਾਇਦ ਮੰਗਿਆ। ਠੀਕ ਹੈ ਜੀ, ਮਾਡਲ ਦੇ ਹਿਸਾਬ ਨਾਲ, ਟਾਇਰਾਂ ਦੇ ਹਿਸਾਬ ਨਾਲ, ਟਰੈਕਟਰ ਦੀ ਕੰਡੀਸ਼ਨ ਦੇ ਹਿਸਾਬ ਨਾਲ ਰੇਟ ਬਹੁਤ ਜਾਇਜ਼ ਆ। ਕਿਸੇ ਨੇ ਲੈਣਾ ਹੋਇਆ ਮੈਸੀ ਤਾਂ ਆ ਕੇ ਦੇਖ ਲਿਓ, ਪੂਰਾ ਘੈਂਟ ਟਰੈਕਟਰ ਆ ਬਾਈ। ਤੇ ਬਾਕੀ ਟਰੈਕਟਰ ਹੋਰ ਵੀ ਬਾਈ, ਇੱਕ ਸੋਨਾਲੀਕਾ ਵੀ ਆਇਆ ਬਾਈ ਕੋਲ, ਤੇ ਟਰੈਕਟਰ ਹੋਰ ਅੰਦਰ ਤਕਰੀਬਨ ਕਾਫੀ ਖੜੇ ਨੇ। ਪਿਛਲੀ ਵੀਡੀਓ ਪਾਈ ਸੀ, ਕਾਫੀ ਟਰੈਕਟਰ ਵਿਕ ਲਏ ਬਾਈ ਉਹਦੇ ਵਿੱਚੋਂ।
ਰੱਖਿਆ
ਕਿਸੇ ਨੇ ਵੀ ਆਉਣਾ ਹੁੰਦਾ ਤਾਂ ਫੋਨ ਕਰਕੇ ਆਇਆ ਕਰੋ ਜੀ, ਠੀਕ ਹੈ।
ਮੈਂ ਗੱਡੀ ਲਾਉਣ ਪਾਇਆ ਸਾਲੇ
ਤੇ ਕਈ ਵਾਰ ਵੀਰ ਇੱਦਾਂ ਆ ਜਾਂਦਾ ਦੂਰੋਂ, ਔਖਾ ਹੋ ਜਾਂਦਾ ਬਾਈ ਮੁੜਨਾ।
ਮੈਂ ਕਿਹਾ ਲੈ ਲਈ ਸਾਲਾ ਪਸੂੜੀ ਪੈ ਨਾ।
ਫੋਨ ਕਰਕੇ ਲੋਕੇਸ਼ਨ ਦੱਸ ਦਈਏ ਬਾਈ, ਸਾਹਮਣੇ ਇੱਧਰ ਆਪਣਾ ਬੱਸ ਅੱਡੇ ਤੋਂ ਕਿਲੋਮੀਟਰ ਹੋਊਗਾ ਬਾਈ, ਕਿਲੋ ਦੋ ਕਿਲੋਮੀਟਰ ਆ ਬੱਸ ਸਟੈਂਡ ਤੋਂ।
ਮੈਂ ਪਹਿਲਾਂ ਤੈਨੂੰ ਕਰਨ ਲੱਗਾ ਮੈਂ ਮੈਂ ਤੇਰੇ ਕੋਲ ਲੈ ਆਇਆ। ਫਿਰ ਲਿਆ ਕੇ ਉਹਨੂੰ ਵੀ ਚੈੱਕ ਕਰਾਈ ਪੇਪਰ ਦੂਏ ਜਿਹਦੇ ਨਾਲ
ਗਿੱਲ ਐਂਡ ਕਲੇਰ ਟਰੈਕਟਰ, ਇੱਥੇ ਪੁੱਛ ਕੇ ਆ ਜਾਓ ਬਾਈ ਜਿਹਨੇ ਵੀ ਆਉਣਾ ਹੋਇਆ।
ਪਤਾ ਨਹੀਂ ਫੜ ਹੋ ਗਿਆ।
ਤੇ ਕਿਉਂਕਿ ਬਾਈ ਅੱਜ ਥੋੜ੍ਹਾ ਜਿਹਾ ਅੰਦਰ ਥੋੜ੍ਹਾ ਹਨੇਰਾ ਏ, ਨਹੀਂ ਤਾਂ ਅੰਦਰ ਵੀ ਟਰੈਕਟਰ ਵੀਡੀਓ ਬਣਾ ਦੇਣੀ ਤੇ ਥੋੜ੍ਹਾ ਮੇਰੇ ਕੋਲ ਵੀ ਸਮਾਂ ਘੱਟ ਹੈ, ਤਾਂ
ਅਗਲਾ ਸਾਹਿਬ ਦੱਸ ਦਿਓ।
ਸਾਡੇ ਪਿੰਡ ਦਾ ਹੀ ਹੈ।
ਕਰਕੇ ਆਪਾਂ ਬਾਕੀ ਵੀਡੀਓ ਫੇਰ ਬਣਾ ਲਾਂਗੇ ਕਿਸੇ ਦਿਨ।
ਅੱਛਾ ਜੀ, ਮੈਂ ਕਿਹਾ ਚਾਹ ਪਾਣੀ ਪੀਓ ਸੱਤੇ ਵੀਰੇ, ਸਾਹਮਣੇ।
ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ।